ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਕਹਿੰਦੇ ਹੁੰਦੇ ਆ ਨਾ ਜੀ, ਵਿਹਲਾ ਬੰਦਾ ਘਰ ਦਾ ਸ਼ੈਤਾਨ ਬਣ ਜਾਂਦਾ ਹੈ। ਤੇ ਸ਼ੈਤਾਨ ਹੈਗਾ ਜੀ ਅੱਧਾ, ਅੱਜ ਮੈਂ ਹੈਗਾ ਜੀ ਫ੍ਰੀ, ਤੇ ਫ੍ਰੀ ਦਾ ਮੈਨੂੰ ਮਿਲ ਗਿਆ ਇਲਜ਼ਾਮ। ਚਰਨਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਕਾਹਤੇ?
ਕਿਉਂਕਿ ਮੇਰੇ ਨਾਲ ਇਹ ਪੂਰੇ 2 ਵਜੇ ਦੀ ਜਿੱਦਾਂ ਮਨਿੰਦਰ ਆ ਲੜਨ ਲੱਗੀ ਹੋਈ ਆ, ਤੁਸੀਂ ਵਿਹਲੇ ਆ, ਤੁਸੀਂ ਵਿਹਲੇ ਆ, ਤੁਸੀਂ ਫ੍ਰੀ ਬੈਠੇ ਆ, ਘਰ ਦੇ ਕੰਮ ਨਹੀਂ ਤੁਹਾਨੂੰ ਪਤਾ। ਪਤਾ ਨਹੀਂ ਮੈਨੂੰ ਕਿਆ ਕਿਆ ਸੁਣਨਾ ਪੈ ਰਿਹਾ ਅੱਜ ਤੇ, ਕਿਉਂਕਿ ਮੈਂ ਅੱਜ ਫ੍ਰੀ, ਅੱਜ ਮੇਰੇ ਕੋਲ ਕੋਈ ਕੰਮਕਾਰ ਹੈ ਨਹੀਂ ਤਾਂ, ਕਿਤੇ ਜਾਣਾ ਆਉਣਾ ਹੈ ਨਹੀਂ ਤਾਂ, ਮੈਂ ਘਰੇ ਤਾਂ ਸਵੇਰ ਦਾ ਅੱਜ ਮੈਂ ਮੰਜਾ ਹੀ ਤੋੜ ਰਿਹਾ ਪੈ ਕੇ, ਕਿਉਂਕਿ ਵਿਹਲਾ ਤਾਂ। ਤੇ ਹੁਣ ਮੈਨੂੰ ਕਹਿੰਦੀ ਵੀ ਤੁਸੀਂ ਐਂ ਕਰੋ, ਜਦੋਂ ਤੁਸੀਂ ਵਿਹਲੇ ਆ ਤਾਂ ਜਿਹੜਾ ਆਹ ਟਾਪਾ ਭਰਿਆ ਪਿਆ ਕੱਪੜਿਆਂ ਦਾ, ਵੀ ਤੁਸੀਂ ਇਹਨੂੰ ਧੋ ਦਿਓ। ਤੇ ਮੈਂ ਇਹਨੂੰ ਕਿਹਾ, ਮਖਾਂ ਇੰਨੀ ਪਾਬੰਦੀ ਮੇਰੇ ਪਰ ਤਾਂ ਲਾਤੀ, ਇਹਦੇ ਨਾਲ ਚੰਗਾ ਤਾਂ ਮੈਂ ਕੋਈ ਮਾੜਾ ਮੋਟਾ ਕੰਮ ਕੁੰਮ ਬਾਹਰੇ ਭਾਈ, ਮੈਂ ਮਾੜਾ ਮੋਟਾ ਲੇਟ ਆ ਜਾਂਦਾ ਤਾਂ ਚੰਗਾ। ਹਾਂ।
ਟਾਪਾ ਹੀ ਦਿਖਦਾ। ਹੁਣ ਮੈਂ ਕੱਪੜੇ ਕੱਢ ਕੇ ਦਿਖਾਉਣਾ ਸੀ, ਸਿਰਫ ਇੰਨੇ ਕੱਪੜੇ ਨਹੀਂ ਹੈਗੇ।
ਹਾਂ, ਬਸ ਇੰਨੇ ਕੱਪੜੇ ਨਹੀਂ, ਬਸ ਇੰਨੇ ਕੁ ਕੱਪੜੇ ਆ ਵੀ ਜਿਹੜੀ ਆਪਣੀ ਵਾਸ਼ਿੰਗ ਮਸ਼ੀਨ ਭਰ ਜਾਣੀ ਆ।
ਨਾ, ਨਾ।
ਹਾਂ।
ਪਰਸੋਂ, ਕੱਲ ਨਹੀਂ ਧੋਤੇ ਹੈਗੇ, ਕੱਲ ਨੌਵੀਂ ਸੀ, ਪਰਸੋਂ ਧੋਤੇ ਸੀ ਸੋਮਵਾਰ ਨੂੰ। ਤੇ ਹੁਣ ਨੌਵੀਂ ਕਰਕੇ ਧੋਤੇ, ਫਿਰ ਅੱਜ ਬੁੱਧਵਾਰ, ਮੈਂ ਕਿਹਾ ਧੋ ਲੈਨੇ, ਕੱਲ ਨੂੰ ਮੈਨੂੰ ਕੰਮ ਆ। ਮੇਰੇ ਨਾ ਪੈਰ ਪਹਿਲਾਂ ਜੀ ਮਸਲ ਫੁੱਟ ਗਏ, ਤੁਸੀਂ ਦੇਖਿਆ ਹੋਣਾ ਵੀਡੀਓ ਵਿੱਚ। ਤੇ ਹੁਣ ਇਹ ਮੇਰੇ ਪੈਰ ਪਰ ਫੇਰ ਨਹੀਂ ਵਜਨ ਆ ਰਿਹਾ। ਤੇ ਕੱਲ ਨੂੰ ਮੈਨੂੰ ਡਾਕਟਰ ਨੇ ਲਿਖਿਆ ਵੀ ਐਕਸਰਾ ਕਰਾਓ ਇਹਦਾ, ਐਕਸਰਾ।
ਦੇਖੋ ਜੀ, ਹੋਣਾ ਹੀ ਆ, ਕਿਉਂਕਿ ਪਤੀ ਪਰਮੇਸ਼ਰ ਹੁੰਦਾ ਹੈ। ਹੈਂ, ਕਿਸੇ ਸਿਆਣੇ ਨੇ ਕਿਹਾ, ਜਦੋਂ ਲੜਨੀਆਂ ਲੜਾਈਆਂ।
ਲੜਾਈਆਂ ਦੀ ਗੱਲ।
ਹੈਂ।
ਇੱਥੇ ਕਿਹੜਾ ਤੁਸੀਂ ਥੋੜਾ ਮਾਰਿਆ ਵੀ ਤੁਸੀਂ ਮੇਰੇ ਨਾਲ ਲੜ ਪਏ।
ਥੋੜੇ ਦੀ ਗੱਲ ਨਹੀਂ ਮੈਂ ਕਰਦਾ, ਕਿਆ ਪਤਾ ਮੇਰੇ ਮੂੰਹ ਚੋਂ ਕੋਈ ਇਹੋ ਜਿਹੀ ਬਦਦੁਆ ਨਿਕਲ ਗਈ, ਹੇ ਸੱਚਾ। ਹਾਂ।
ਕਦੇ ਬੰਦੇ ਦਾ ਪਿਆਰ ਹੁੰਦਾ ਨਾ, ਕਦੇ ਵੀ ਨਹੀਂ ਨਿਕਲ ਸਕਦੀ।
ਤੈਨੂੰ ਕਿਆ ਪਤਾ?
ਬੰਦਾ ਉੱਪਰ ਤੋਂ ਜੋ ਕੁਛ ਮਰਜ਼ੀ ਕਹੀ ਜਾਵੇ, ਚਾਹੇ ਮੈਂ ਵੀ 100 ਗੱਲਾਂ ਕਹਿ ਲਵਾਂ, ਪਰ ਕਦੇ ਵੀ ਬੰਦਾ ਐ ਨਹੀਂ ਅਸੀਸ ਥੋੜੀ ਦਿੰਦਾ ਦੂਰਾ ਅਸੀਸ ਬੰਦੇ।
ਹਾਂ।
ਨਾ। ਇਹ ਤਾਂ ਮੈਨੂੰ ਪਤਾ ਹੀ ਨਹੀਂ ਹੁੰਦਾ ਡੈਡੀ, ਕਈ ਵਾਰੀ ਨਾ ਆਪਾਂ ਅਚਾਨਕ ਉਤਰ ਜਾਂਦੇ ਆ ਵੀ ਮੈਨੂੰ ਐ ਲੱਗਦਾ ਮੇਰਾ ਪੈਰ ਠੀਕ ਆ, ਪਰ ਉਹਨੇ ਮੈਨੂੰ ਕਿਹਾ ਸੀ ਬਹੁਤ ਧਿਆਨ ਨਾਲ। ਹੁਣ ਮੇਰੇ ਪੈਰ ਤੇ ਵਜਨ ਘੱਟ ਆ ਰਿਹਾ ਤੇ ਤਕਲੀਫ ਬਹੁਤ ਆ ਤੁਰਨੇ ਵਿੱਚ। ਤੇ
ਮੂਹਰੇ ਮੂਹਰੇ ਸਿਆਲ ਵੀ ਆ ਰਿਹਾ ਹੈ।
ਹੁਣ ਮੈਨੂੰ ਥੋੜੀ ਜਿਹੀ ਮੈਨੂੰ ਸਿਆਲ ਦੇ ਵਿੱਚ ਚੱਕਰ, ਹੁਣ ਮੈਨੂੰ ਹੈਗਾ ਕੋਈ ਕਿਤੇ ਮੇਰੇ ਪੈਰ ਰੱਖ ਹੋ ਗਿਆ।
ਥੋੜਾ ਜਿਹਾ ਹੁਣ ਇਹਨੂੰ ਵੀ ਵੈਸੇ ਹੋ ਰਿਹਾ ਮੈਂ ਵਿਹਲਾ ਤਾਂ
ਵਿਹਲੇ ਦੀ ਗੱਲ ਨਹੀਂ, ਜਦਾਂ ਆਪਾਂ ਐ ਪੈਰ ਨੂੰ ਮਲਦੇ ਵੀ ਨਾ ਨਾਰਮਲ, ਤਾਂ ਵੀ ਮੈਨੂੰ ਐ ਲੱਗਦਾ ਜਿਵੇਂ ਵਿੱਚੋਂ ਮਾਸ ਪਾਟਿਆ ਹੁੰਦਾ, ਤਕਲੀਫ ਬਹੁਤ ਆ।
ਏਦਾਂ ਤੈਨੂੰ ਮਹਿਸੂਸ ਹੁੰਦਾ? ਹਾਂ, ਮੇਰੇ ਸੱਟ ਪਰ ਹੱਥ ਜੀ ਬਹੁਤ ਟਾਈਮ ਹੋ ਗਿਆ।
ਫੇਰ ਹੁਣ ਦੱਸੋ, ਸ਼ੇਰ ਦੇ, ਸ਼ੇਰ ਦੇ।
ਕਿਉਂਕਿ ਮੇਰੀ ਗੱਲ ਸੁਣੋ, ਮਾੜੀਆਂ ਮੋਟੀਆਂ ਸੱਟੀਆਂ ਨੂੰ, ਲੈ, ਮਾੜੀ ਮੋਟੀ ਸੱਟ ਨੂੰ ਕੰਟਰੋਲ ਕਰਨਾ
ਮੈਂ ਕਰਿਆ ਤਾਂ ਹੋ ਗਏ ਆ, ਹੁਣ ਤੇ ਸਾਲ ਹੋ ਗਿਆ ਲੱਗੇ ਨੂੰ। ਮੈਂ ਮੁੜ ਕੇ ਕਿਹਾ ਹੁਣ ਜੇ ਜ਼ਿਆਦਾ ਤਕਲੀਫ ਮੈਨੂੰ ਐ ਵੀ ਗਾਹਾਂ ਗਾਹਾਂ ਜੇ ਵੱਧ ਗਈ।
ਸਾਲ ਹੋ ਗਿਆ ਜੀ ਇਹਨੂੰ ਦਰਦ।
ਸਾਲ ਤੋਂ ਵੀ ਵੱਧੇ ਹੋ ਗਿਆ।
ਹੈਂ, ਪਲਾਸਟਰ ਮੈਂ ਕਰਾਤੇ, ਹੈਂ, ਇਹਨੂੰ ਰੋਟੀ ਮੰਜੇ ਪਰ।
ਹਾਏ ਹਾਏ।
ਬਾਈ ਇਹਨੂੰ ਚੱਕ ਕੇ ਥੱਲੇ ਤਾਰਦਾ ਤਾ।
ਤੁਹਾਡੇ ਵਰਗਾ ਘਰ ਵਾਲਾ ਹੋਵੇ।
ਤੁਸੀਂ ਵੀ ਹੈਂ, ਰੋਪੜ ਲੈ ਕੇ ਗਿਆ, ਚੱਕ ਕੇ ਮੋਟਰਸਾਈਕਲ ਪਰ ਬਿਠਾਈ, ਚੱਕ ਕੇ ਥੱਲੇ ਤਾਰੀ।
ਹਾਏ ਹਾਏ। ਕਦੇ ਵੀ ਨਹੀਂ।
ਉੱਥੇ ਵੀਲ ਚੇਅਰ ਲਿਆਂਦੀ, ਹੈਂ, ਵੀਲ ਚੇਅਰ 'ਤੇ ਬਿਠਾਉਣ ਲੱਗਿਆ, ਉਹ ਮਾੜੀ ਉਲਟ ਗਈ, ਕਹਿੰਦੀ ਮੈਂ ਗਿਰ ਜੂੰਗੀ, ਮੈਨੂੰ ਇਹ ਤੇ ਠਾ ਲਓ। ਹੈਂ, ਫਿਰ ਮੈਂਨੇ ਕਿਹਾ, ਮੈਂ ਕਿਹਾ ਚੱਲ ਐਂ ਕਰ, ਮੇਰਾ ਮੋਢੇ ਦਾ ਸਹਾਰਾ ਲੈ ਲਾ, ਤੈਨੂੰ ਅੰਦਰ ਲੈ ਜਾਵਾਂ। ਅੱਜ ਮੈਨੂੰ ਇਹ ਦੰਦੀ ਆ, ਕਹਿੰਦੀ ਮੈਨੂੰ ਸਾਲ ਹੋ ਗਿਆ ਮੇਰਾ ਪੈਰ ਉਹ, ਦੱਸ, ਇੱਕ ਸਾਲ ਦੀ ਇਹ ਕਿਤੇ ਇੱਕ ਨਹੀਂ ਤੁਰਦੀ ਆ।
ਨਹੀਂ ਵੀ ਠੀਕ ਸੀ, ਜਿਹੜਾ ਉਹਨਾਂ ਨੇ ਜੀ, ਸਰਕਾਰੂ ਵਾਲਿਆਂ ਨੇ ਮੈਨੂੰ ਕਹਿ ਕੇ ਲਵਾਇਆ ਸੀ ਪਲਾਸਟਰ। ਉਹਨਾਂ ਨੇ ਮੈਨੂੰ ਕਿਹਾ ਸੀ ਵੀ 3 ਮਹੀਨੇ ਦਾ ਉਹਨਾਂ ਨੇ ਮੈਨੂੰ ਕੋਰਸ ਕਿਹਾ ਸੀ, ਉਹ ਮੇਰੇ ਫਾਇਦੇ ਵਾਸਤੇ ਸੀ ਵੀ 3 ਮਹੀਨੇ। ਹੁਣ ਦੇਖੋ ਆਪਾਂ ਬੈਠ ਕੇ ਜੇ ਕਹੀਏ ਨਾ ਵੀ ਆਰਾਮ ਕਰ ਲੂੰਗੇ, ਨਹੀਂ ਹੋਣਾ ਤੇ ਜੇ ਪਲਾਸਟਰ ਲੱਗਿਆ, ਜਿਹੜਾ ਪਲਾਸਟਰ ਨਾਲ ਸਪੋਰਟ ਤੀ ਨਾ, ਉਹ ਕਿਸੇ ਚੀਜ਼ ਨਾਲ ਨਹੀਂ ਤੀ ਹੋ ਸਕਦੀ। ਮਾਸੜ ਜੀ ਨੇ ਵੀ ਏਦਾਂ ਹੀ ਕਿਹਾ ਸੀ ਵੀ ਜਾਂ ਮੈਂ ਫੱਟੀਆਂ ਲਾ ਦਿੰਦਾ, ਕਿਉਂਕਿ ਫੱਟੀਆਂ ਨਾਲ ਮੈਨੂੰ ਤੁਰਨਾ ਔਖਾ ਸੀ, ਵੀ ਪਲਾਸਟਰ ਨਾਲ ਮੈਂ ਠੀਕ ਰਹੀ ਹਾਂ। ਡਾਕਟਰ ਦੀ ਕੋਈ ਗਲਤੀ ਨਹੀਂ, ਉਹਨੇ ਵਧੀਆ ਇਲਾਜ ਕਰਿਆ। ਹਾਂ, ਇਹ ਆ ਵੀ ਮੇਰੇ ਤੋਂ ਕਿਤੇ ਪੈਰ ਅਣਗਹਿਲੀ ਨਾਲ ਧਰਿਆ ਗਿਆ।
ਸਤਿ ਸ਼੍ਰੀ ਅਕਾਲ ਬੋਲ ਦੇ ਮਨਿੰਦਰ।
ਸਤਿ ਸ਼੍ਰੀ ਅਕਾਲ ਬੋਲਦੀ ਹੈ ਨਾ।
ਦੁਬਾਰਾ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਅੱਜ ਰਗੜਾ ਰੁਗੜਾ ਸੱਟਾਂ ਵੱਜੀਆਂ ਜਿਹਦੇ ਗਿਰ ਗਿਆ ਅੱਜ ਇਹ, ਤੇ ਗਿਰ ਕੇ ਇਹਦੇ ਸੱਟ ਵੱਜ ਗਈ, ਯਾਨੀ ਕਿ ਹਾਂ, ਡੈਟੋਲ ਲਾਤਾ।
ਡੈਟੋਲ ਲਾਤਾ ਤਾ ਜੀ।
ਚੱਲ ਚੰਗੀ ਗੱਲ ਆ ਪੁੱਤ, ਸਕੂਲ ਦੇ ਵਿੱਚ ਵੀ ਉਹਨਾਂ ਦੇ ਫਰਜ਼ ਬਣਦੇ ਆ ਮੈਡਮ ਦੇ ਵੀ ਜੇ ਬੱਚੇ ਸੱਟ ਫੇਟ ਵੱਜ ਜਵੇ, ਉਹ ਮਾੜਾ ਮੋਟਾ ਮੈਡੀਸਿਨ ਕੋਈ, ਠੀਕ ਹੈ, ਰਗੜਾ ਵੱਜੀ ਇਹਦੇ।
ਥੋੜਾ ਥੋੜਾ ਪੈਰ ਚੱਲਦਾ।
ਉਹ ਫਿਰ ਤਾਂ ਕਰਕੇ ਮੈਨੂੰ ਤੇ ਰਗੜ ਨਹੀਂ ਵੱਜੀ ਹੋਈ, ਤਾਂ ਕਰਕੇ ਆ।
ਅਕੜਾਓ ਹੋਇਆ ਹੋਇਆ।
ਤੇ ਹੁਣ ਤੂੰ ਐਂ ਕਰ, ਮੇਰੇ ਪਰ ਪੁੰਨ ਖੱਟ ਲਾ, ਮੈਨੂੰ ਸੌਂ ਲੈਣ ਦੇ ਤੇ ਕੱਪੜੇ
ਐਂ ਕਰੋ, ਇੱਕ ਵਾਰੀ ਮਸ਼ੀਨ ਲਾ, ਤੁਹਾਨੂੰ ਪਤਾ ਵੀ ਕਿੱਕਣ ਲੱਗਦੀ ਆਪਣੇ ਇਹ, ਤੁਸੀਂ ਮਸ਼ੀਨ ਲਾ ਦਿਓ, ਬਾਕੀ ਮੈਂ ਆਪੇ ਕਰ ਲੈਣਾ।
ਬਾਕੀ ਫਿਰ ਕਹਿ ਦੂਗੀ ਮੇਰਾ ਪੈਰ ਦੁਖਦਾ।
ਨਹੀਂ ਨਹੀਂ, ਮੈਂ ਆਪੇ ਧੋ ਲੈਣੇ ਆ ਬਾਕੀ ਤਾਂ, ਮਸ਼ੀਨ ਦੇ ਕਿਹੜਾ ਔਖੇ ਧੋਣੇ, ਧੋ ਲੈਣੇ ਮੈਂ। ਪੈਰ ਤਾਂ ਹੁਣ ਕੱਲ੍ਹ ਨੂੰ ਦਿਖਾਉਣਾ, ਅੱਜ ਗਈ ਤੀ ਜੀ ਮੈਂ, ਡਾਕਟਰ ਨਹੀਂ ਤੀ ਹੈਗਾ। ਹੁਣ ਮੈਂ ਕੱਲ੍ਹ ਨੂੰ ਐਕਸਰਾ ਕਰਾਉਣਾ, ਕੱਲ੍ਹ ਨੂੰ ਦੇਖਦੇ ਹਾਂ ਵੀ ਕਿਆ ਬਣਦਾ।
ਚਲੋ, ਬਾਕੀ ਤੁਹਾਨੂੰ ਆਪਾਂ ਕੱਲ੍ਹ ਨੂੰ ਦੱਸਾਂਗੇ ਇਹਦੇ ਵਿੱਚ। ਤੇ ਹੁਣ ਮੈਂ ਤੈਨੂੰ ਮਸ਼ੀਨ ਲਾ ਕੇ ਛੱਡ ਦੇਵਾਂ?
ਹਾਂ, ਤੁਸੀਂ ਹਾਂ, ਧੋ ਲੈਣਾ।
ਫਿਰ ਤੂੰ ਆਪੇ ਧੋ ਲੂੰਗੀ। ਚਲੋ, ਠੀਕ ਹੈ ਜੀ।
ਪਾਪਾ ਹੁਣ ਕੰਮ ਕਰਨ ਲੱਗਿਆ ਜੀ। ਮੰਮੀ ਨੂੰ ਪਾਪਾ ਦੀ ਉਹ ਕਮਰ ਨਹੀਂ ਹੈਗੀ। ਕਮਰ ਨਹੀਂ।
ਆਹ ਪੁੱਤ।
ਕਦਰ।
ਜੇ ਤੇਰੀ ਮੰਮੀ ਨੂੰ ਕਦਰ ਹੁੰਦੀ ਤਾਂ ਮੈਂ ਇੱਥੇ ਹੁੰਦਾ, ਪਤਾ ਨਹੀਂ ਕਿੱਥੇ ਹੁੰਦਾ।
ਮੈਂ ਤਾਂ ਬਾਹਰ ਚਲਿਆ।
ਹਾਏ ਓਏ, ਘਿਓ ਸ਼ੱਕਰ ਤੇਰੇ ਮੂੰਹ 'ਚ। ਜੇ ਪ੍ਰਮਾਤਮਾ ਮੈਨੂੰ ਮੌਕਾ ਦੇ ਦੇਵੇ ਨਾ ਬਾਹਰ ਜਾਣ ਦਾ, ਮੈਂ ਚਲੇ ਜਾਵਾਂ, ਮੈਂ ਮੁੜ ਕੇ ਨਾ ਆਵਾਂ।
ਪਾਪਾ ਜੀ, ਪਾਪਾ, ਕਾਲੀ ਹੁੰਦੀ ਆ ਫੋਟੋ।
ਹਾਂ, ਹਾਂ, ਹਾਂ।
ਤੁਸੀਂ ਤਾਂ ਭੱਜ ਗਿਆ।
ਪਾਪਾ ਜੀ।
ਨਾ, ਮੈਂ ਨਹੀਂ ਆਉਂਦਾ।
ਪਾਪਾ ਜੀ।
ਜਿਹੜਾ ਪਰਿਵਾਰ ਹੁੰਦਾ ਨਾ, ਪਰਿਵਾਰ ਹੀ ਹੁੰਦਾ ਹੈ।
ਪਰਿਵਾਰ ਵਾਸਤੇ ਬਹੁਤ ਕਰਦਾ ਬੰਦਾ।
ਆ ਫਿਰ ਐਂ ਤਾਂ ਨਹੀਂ ਹੈਗਾ ਪੱਕਾ ਹੀ ਆ ਕੇ ਸੈਟਲ ਹੋ ਜਾਂਦਾ ਹੈ। ਬੰਦਾ ਵਾਪਸ ਮੁੜਦੇ ਨਹੀਂ, ਤਾਂ ਕਹਿੰਦਾ ਆਉਣਾ ਹੀ
ਮੈਂ ਤਾਂ ਕਹਿੰਦਾ ਮੈਂ ਮੁੜਾਂ ਹੀ ਨਾ ਯਾਰ, ਮੈਂ ਨਹੀਂ ਆਉਣਾ ਹੈਗਾ। ਇੱਕ ਵਾਰ ਮੈਂ ਚਲੇ ਜਾਵਾਂ ਬਸ। ਮੈਂ ਇੰਨਾ ਦੁਖੀ ਹਾਂ ਨਾ, ਦੇਖ, ਜੇ ਮੈਂ ਕੰਮ ਪਰ ਚਲੇ ਜਾਵਾਂ ਤਾਂ ਬਹੁਤ ਠੀਕ ਰਹਿਣਾ, ਔਰ ਜਿੱਦਣ ਹੁੰਦਾ ਮੈਂ ਘਰੇ, ਮੇਰਾ ਇਹ ਲਹੂ ਪੀ ਲੈਂਦੇ ਆ।
ਮਨਿੰਦਰ ਡੈਡੀ, ਇਹ ਗੱਲ ਨਹੀਂ ਹੁੰਦਾ। ਜਦ ਕੋਈ ਦੁੱਖ ਤਕਲੀਫ 'ਚ ਹੁੰਦਾ ਤਾਂ ਇੱਕ ਦੂਜੇ ਦਾ ਸਾਥ ਵੀ ਦੇਣਾ ਬਹੁਤ ਜ਼ਰੂਰੀ ਹੁੰਦਾ।
ਐ ਵੀ ਦੇਖੇ ਬੰਦਾ ਵੀ ਚੱਲ ਅੱਜ ਰੈਸਟ ਆ ਭਾਈ ਮੇਰੇ ਪਤੀ ਦੇਵ ਨੂੰ, ਵੀ ਮੈਂ ਕਹਾ, ਤੁਸੀਂ ਐਂ ਕਰੋ, ਆਰਾਮ ਨਾਲ ਬੈਠੇ ਰਹੋ, ਹੈਨਾ, ਵੀ ਸ਼ਾਮ ਹੋਊਗੀ, 5:30, 6 ਵੱਜਣਗੇ, ਫਿਰ ਤੁਸੀਂ ਕ੍ਰਿਕਟ ਖੇਲਣ ਜਾਓ।
ਕਰਦੇ ਹੀ ਆ ਸਵੇਰ ਦੇ।
ਪਰ ਕਿੱਥੇ?
ਹਾਏ ਹਾਏ ਹਾਏ, ਫੇਰ ਨਹੀਂ ਦੁਖਦਾ ਪਤੀ ਦੇਵ ਦਾ, ਫੇਰ ਪਤੀ ਦੇਵ ਨਹੀਂ, ਫੇਰ ਨਹੀਂ ਆਰਾਮ ਕਰ ਸਕਦੇ ਪਤੀ ਦੇਵ, ਫੇਰ ਕਿਆ ਹੱਡੀਆਂ।
ਨਹੀਂ, ਮੈਂ ਤਾਂ ਕਿਹਾ ਨਹੀਂ ਦੁਖਦਾ।
ਪਾਪਾ ਜੀ, ਆਹੋ, ਜਿਹੜਾ ਤੁਸੀਂ ਟੂਰਨਾਮੈਂਟ ਕਰਾਉਣਾ ਤਾਂ ਕਿੱਥੇ ਕਰਾਉਣਾ ਉਹ?
ਉਹ ਤਾਂ ਆਪਾਂ ਸੋਚਦੇ ਆ ਤਾਂ ਕਰਾਵਾਂਗੇ, ਕ੍ਰਿਕਟ ਦਾ ਕਰਾਉਣਾ, ਕਰਾਵਾਂਗੇ, ਵਧੀਆ ਕਰਾਵਾਂਗੇ, ਐ ਥਰੇ।
ਕਿੱਥੇ?
ਸਭ ਦੇ ਸਹਿਯੋਗ ਦੇ ਨਾਲ, ਜਿੰਨੇ ਵੀ ਸਾਡੇ ਭਰਾ ਏ, ਸਭ ਦੇ ਸਹਿਯੋਗ ਨਾਲ ਦੇਖੀ ਤੂੰ, ਵਧੀਆ ਟੂਰਨਾਮੈਂਟ ਕਰਾਵਾਂਗੇ।
ਬਈ ਮੇਰੀ ਕਾਲੀ ਹੁੰਦੀ ਆ, ਕਾਲੀ ਫੋਟੋ।
ਕੋਈ ਗੱਲ ਨਹੀਂ। ਤੇ ਦੇਖ ਲਓ ਜੀ, ਚਲੋ ਬਾਕੀ ਗੱਲ ਏਦਾਂ ਵੀ ਹੈ ਵੀ ਮਾੜਾ ਮੋਟਾ ਦੁੱਖ ਸੁੱਖ ਦੇ ਵਿੱਚ ਘਰ ਦੇ ਕੰਮ ਵੀ ਕਰਨਾ ਕੋਈ ਮਾੜੀ ਗੱਲ ਵੀ ਨਹੀਂ ਹੈਗੀ। ਸਾਨੂੰ ਵੈਸੇ ਘਰ ਦੇ ਕੰਮਾਂ ਵਿੱਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਸਾਨੂੰ ਹਰਖ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਦੂਜੇ ਦੀ ਸਾਨੂੰ ਮਦਦ ਜ਼ਰੂਰ ਕਰਨੀ ਚਾਹੀਦੀ ਆ। ਠੀਕ ਹੈ ਨਾ? ਸਹੀ ਗੱਲ ਹੈ।
ਹਾਂਜੀ ਪਾਪਾ ਜੀ।
ਇੱਕ ਮੈਨੂੰ ਐਂ ਦੱਸੋ ਵੀ ਰੋਜ਼ ਮੀਂਹ ਜਿਹੜਾ ਚੜ੍ਹ ਕੇ ਆ ਜਾਂਦਾ, ਇਹ ਦਿਨ ਚ ਕਾਹਤੇ ਨਹੀਂ ਪੈਂਦਾ ਇਹਨੂੰ ਰਾਤ?
ਇਹ ਵੀ ਰੋਂਦਾ ਹੈ, ਇਹ ਵੀ ਰੋਂਦਾ, ਮੇਰੇ ਕਰਕੇ ਰੋਂਦਾ ਹੈ ਵੀ ਬੰਦਿਆ ਤੇਰੇ ਪਰ ਇੰਨੇ ਕਸ਼ਟ ਕਾਹਤੇ ਆ।
ਕਸ਼ਟ ਨਹੀਂ, ਦਿਨ ਚ ਹੀ ਸਾਡੇ ਪੂਰੇ ਕੜਾਕੇ ਦੀ ਧੁੱਪ ਰਹਿੰਦੀ ਆ, ਐ ਲੱਗਦਾ ਨਹੀਂ ਕਿਸੇ ਪਾਸੇ ਤੋਂ ਮੀਂਹ ਆਉਣਾ। ਬਸ 5-6 ਵੱਜਣ ਦੋ, ਮੀਂਹ ਦੀ ਫੁੱਲ ਤਿਆਰੀ। ਹੁਣ ਵੀ ਮਾੜੀ ਮਾੜੀ ਕਿਣੀਆਂ ਪਾ ਕੇ ਬੰਦ ਜਿਹਾ ਹੋ ਗਿਆ। ਹੁਣ ਰਾਤ ਨੂੰ ਇਹਨੇ ਇੰਨਾ ਬਰਸਣਾ ਹੈ, ਮੈਂ ਕਹਿੰਦਾ ਧੂੜ ਕੱਢੀ ਪਈ ਤਿੰਨ ਚਾਰ ਦਿਨ, ਸਾਉਣ ਸਾਉਣ ਪਿਆ ਨਹੀਂ, ਭਾਦੋ ਆ ਕੇ ਦੱਬ ਲਈ।
ਚਲ ਕੋਈ ਗੱਲ ਨਹੀਂ।
ਹੁਣ ਤਾਂ ਸਭ ਕੁਝ ਉਲਟ ਚੱਲਦਾ ਹੈ।
ਪਰਮਾਤਮਾ ਆਪਣੇ ਰੰਗਾਂ ਵਿੱਚ ਰਾਜੀ ਆ। ਠੀਕ ਹੈ ਨਾ ਗੱਲ? ਇਹਨੂੰ ਇਹ ਨਾ ਕਹਿ ਵੀ ਮੇਰੇ ਕਹੇ ਤੇ ਖਬਰੇ ਮੀਂਹ ਹਟਾ ਦੇਣਾ ਉਹਨੇ, ਕਿਆ ਪਤਾ ਨਾ ਹਟਾਉਣਾ। ਉਹਨੂੰ ਸਭ ਦਾ ਫਿਕਰ ਆ, ਉਹਨੂੰ ਸਭ ਪਤਾ ਹੈ। ਠੀਕ ਹੈ ਨਾ? ਕਦੋਂ ਮੈਂ ਕਿਆ ਕਰਨਾ, ਉਹਨੂੰ ਸਭ ਦਾ ਪਤਾ ਹੈ।
ਔਰ ਆਪਾਂ ਕਹਿ ਦਿੰਦੇ ਆ ਵੀ ਸਾਉਣ ਚ ਪੈਂਦਾ ਮੀਂਹ ਜ਼ਿਆਦਾ, ਤਾਂ ਸਾਉਣ ਚ ਪਿਆ ਨਹੀਂ, ਹੁਣ ਦੇਖ ਲਓ ਭਾਦੋ ਵਿੱਚ।
ਚੱਲ ਕੋਈ
ਪਰ ਭਾਦੋ ਵੀ ਬਹੁਤ ਪਿੱਟ ਕੱਢ ਦਿੰਦੀ ਆ, ਫਰਕ ਪੈ ਗਿਆ। ਮੌਸਮ ਦਾ ਫਰਕ ਤਾਂ ਵੈਸੇ ਹੈਗਾ ਹੀ ਆ।
ਉਹ ਤਾਂ ਹੈਗਾ ਹੀ ਹੈਗਾ ਤਾਂ। ਔਰ ਗਰਮੀ ਐਤਕੀ ਪਈ ਬਹੁਤ ਆ।
ਮਨਿੰਦਰ, ਮਨਿੰਦਰ ਦੀ ਬਾਜੀ ਨਾ ਪਾਈ, ਮੈਂ ਸਾਬਣ ਲਾਉਣੀ।
ਉਹ ਕਾਹਤੇ?
ਉਹ ਨਾ ਪੈਂਟ ਫਿੱਕੀ ਹੈ ਜ਼ਿਆਦਾ ਕਲਰ, ਇਹਦੇ ਪਰ ਬਹੁਤ ਔਖੀ ਮੈਂ ਉਹ ਜਿਹੜੇ ਜਿੱਦਾਂ ਖੇਲਦਾ ਨਾ, ਬਹੁਤ ਔਖਾ ਉਤਰਦਾ ਉਹ। ਮਿੱਟੀ ਘੱਟਾ ਜਿਹਾ, ਮੈਂ ਮਾੜਾ ਬੁਰਸ਼ ਫੇਰ ਦਿੰਦੀ ਹੁੰਦੀ ਹਾਂ ਇੱਕ ਵਾਰ ਸਾਬਣ ਲਾ ਕੇ। ਹਾਂ, ਤੇ ਸਾਫ਼ ਹੋ ਜਾਂਦਾ।
ਇਹ
ਤੁਸੀਂ ਮਨਿੰਦਰ ਨੂੰ ਟਿਊਸ਼ਨ ਛੱਡਿਆ ਹੁਣ ਤੁਸੀਂ ਵੀ।
ਪਹਿਲਾਂ ਤਾਂ ਨਿਬੇੜ ਦਵਾਂ ਸਿਆਪਾ ਜਾਨ ਨੂੰ। ਹੈਂ?
ਆਏ।
ਹੱਸ ਲੈ ਤੂੰ, ਹੱਸ ਲੈ, ਤੇਰੇ ਨਾਲ ਵੀ ਹੋਣੀ ਐ।
ਹਾਂ, ਜੇ ਤੇਰੀ ਬਹੂ ਆਉਣੀ ਹੈ ਕਹਿਣਾ। ਕੋਈ ਨਾ, ਕੰਮ ਵੀ ਘਰ ਦਾ ਕਰਨਾ, ਜਦ ਇੱਕ ਟਾਈਮ ਪੈ ਜਾਂਦਾ ਤਾਂ ਕਰਨਾ ਚਾਹੀਦਾ ਹੈ, ਇਹ ਤਾਂ ਨਹੀਂ ਹੈਗੀ ਗੱਲ। ਨਾਲੇ ਮਨਿੰਦਰ ਜੀ, ਤੈਨੂੰ ਹੀਲੇ ਸਿਰ ਕੱਪੜੇ ਧੋਣੇ ਆ ਗਏ ਨਾ।
ਹਾਂ, ਇਹ ਹੈ, ਅੱਗੇ ਮੈਂ ਕਦੇ ਧੋਤੇ ਨਹੀਂ ਤੇ।
ਥੋੜਾ ਜਿਹਾ ਪਾਣੀ ਪਾ ਦੋ।
ਪਰ ਜਦੋਂ ਨਾ ਬੰਦਾ ਕਬੀਲਦਾਰ ਹੋ ਜਾਂਦਾ ਹੈ, ਉਹਨੂੰ ਉਹ ਗੱਲਾਂ ਵੀ ਆ ਜਾਂਦੀਆਂ ਵੀ ਜਿਹੜੀਆਂ ਉਹਨੇ ਸਿੱਖੀਆਂ ਵੀ ਨਹੀਂ ਹੋਣਗੀਆਂ। ਜਦੋਂ ਬੰਦਾ ਕਬੀਲਦਾਰ ਹੋ ਜਾਂਦਾ ਹੈ। ਮੈਂ ਤਾਂ ਹੀ ਬਹੁਤ ਕੁਝ ਸਿੱਖ ਲਿਆ ਹੈਂ, ਵੀ ਪਰਮਾਤਮਾ ਬਸ ਹੋਰ ਨਾ ਹੁਣ ਮੈਨੂੰ ਕੁਝ ਵੀ ਸਿਖਾਈਂ।
ਹੁਣ ਤੁਹਾਨੂੰ ਪਤਾ ਨਹੀਂ, ਬਾਹਰ ਜਾ ਕੇ ਹੁਣ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਕੱਪੜੇ।
ਮੈਂ ਬਹੁਤ ਕੁਝ ਸਿੱਖਿਆ ਹੋਇਆ। ਹਾਂ, ਇਹ ਹੈ, ਇਹ ਹੈ ਵੀ ਮੈਨੂੰ ਟੈਨਸ਼ਨ ਨਹੀਂ ਰਹਿਣੀ, ਮੈਂ ਜੇ ਬਾਹਰ ਨੂੰ ਚਲੇ ਗਿਆ। ਹਾਂ। ਹੈ, ਬਾਕੀ ਉਸ ਮਾਲਕ ਦਾ ਪਤਾ ਨਹੀਂ ਕਦੋਂ ਜ਼ਿੰਦਗੀ ਬਦਲ ਜਾਵੇ, ਕਿਹੜੇ ਮੋੜ ਪਰ ਬਦਲ ਜਾਵੇ। ਔਰ ਕੈਮਰਾ ਥੋਡਾ ਕਿੱਧਰ ਨੂੰ ਜਾਂਦਾ ਜੀ?
ਇੱਧਰ ਨੂੰ ਆ ਸਾਡੇ ਵੱਲ।
ਕਿਆ ਹੀ ਉਸੇ ਰੱਖਿਆ ਕੈਮਰਾਮੈਨ ਸਾਡਾ, ਪਤਾ ਨਹੀਂ ਕਿੱਥੇ ਜਾਂਦਾ।
ਇੱਕ ਗੱਲ ਹੋਰ ਵੀ ਆ, ਬਾਹਰ ਵੀ ਦੇਖ, ਮੈਂ ਨਾ ਹੁਣ ਦੇਖਦੇ ਹਾਂ ਆਪਾਂ ਫੋਨ ਤੇ, ਬਾਹਰ ਜਾ ਕੇ ਡੰਗਰਾਂ ਦਾ ਕੰਮ, ਹੋਰ ਕੰਮ, ਪਰ ਜੇ ਬੰਦਾ ਮਿਹਨਤ ਕਰੇ ਤਾਂ ਉਦੋਂ ਵੀ ਬਹੁਤ ਕੁਛ ਆ।
ਮੈਂ ਮੰਨ ਗਿਆ, ਪਤਾ ਕਿਆ ਗੱਲ ਆ, ਇੱਥੇ ਮਿਹਨਤ ਜੇ ਤੂੰ 12 ਘੰਟੇ ਕਰ ਲਈ, ਉਹ 12 ਘੰਟੇ ਤੇਰੇ 15 ਦਿਨ ਦੇ ਬਰਾਬਰ।
ਇੱਥੇ ਉੱਥੇ
ਇੰਨਾ ਪੈਸਾ, ਪੈਸੇ ਕਰਕੇ ਦੁਨੀਆ ਜਾਂਦੀ ਵੀ ਸਾਨੂੰ ਜਿਹੜਾ ਕੰਮ ਆ ਨਾ, ਕੰਮ ਦੀ ਅਹਿਮੀਅਤ ਮਿਲ ਜਵੇ, ਉੱਥੇ ਕੰਮ ਦੀ ਅਹਿਮੀਅਤ ਆ, ਤਾਂ ਪੈਸਾ।
ਹਰ ਇੱਕ ਚੀਜ਼ ਦੀ ਵੈਲਿਊ।
ਇੱਥੇ ਜਿੰਨਾ ਮਰਜ਼ੀ ਕੰਮ ਕਰ ਲਾ, ਦਿਹਾੜੀ ਉਹੀ ਤੈਨੂੰ 500 ਹੀ ਮਿਲਣੀ। ਠੀਕ ਹੈ ਨਾ ਗੱਲ? ਇਹ ਨਹੀਂ ਹੈ ਵੀ ਬਾਹਰ ਤਾਂ ਹੀ
ਪਰ ਅੱਜ ਦੇ ਟਾਈਮ 'ਚ ਦੁਨੀਆ ਜ਼ਿਆਦਾ ਬਾਹਰ ਨੂੰ ਜਾ ਰਹੀ ਹੈ।
ਭਾਈ ਮਹਿੰਗਾਈਆਂ।
ਔਰ ਸੱਚਾ, ਵਧਾਈਆਂ ਅੱਜ ਨਾਲੇ।
ਮਹਿੰਗਾਈਆਂ। ਕਾਹਦੇ?
ਅੱਜ ਵੀਰ ਜੀ ਦਾ ਜਨਮ ਦਿਨ ਆ।
ਹਾਂ, ਹਾਂ ਜੀ, ਅੱਜ ਸਬਸਕ੍ਰਾਈਬਰ ਆ ਜੀ, ਤੇ ਸਾਡੇ ਜੀਜਾ ਜੀ ਮਾਲਾ ਝੱਲੀਆਂ ਵਾਲੇ ਨੇਤਰ ਜੀ, ਅੱਜ ਉਹਨਾਂ ਦਾ ਹੈਗਾ ਹੈਪੀ ਬਰਥਡੇ।
ਉਹ ਜਮਾਂ ਹੀ ਕਾਲੀ ਆਉਣ ਲੱਗ ਗਈ। ਬਸ ਜਮਾਂ ਹੀ ਕਾਲੀ।
ਉਹਨਾਂ ਨੂੰ ਹੈਪੀ ਵਾਲਾ ਬਰਥਡੇ ਆ ਜੀ ਉਹਨਾਂ ਦਾ। ਅੱਜ ਉਹਨਾਂ ਦਾ ਜਨਮ ਦਿਨ ਆ ਜੀ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਉਹਨਾਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ।
ਪਾਪਾ ਜੀ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਉਹਨਾਂ ਨੂੰ ਹੈਪੀ ਵਾਲਾ ਬਰਥਡੇ ਜੀ। ਤੁਸੀਂ ਵੀ ਦਿਓ ਮੁਬਾਰਕਾਂ ਜੀ ਸਾਡੇ ਜੀਜਾ ਜੀ ਨੂੰ। ਹਾਂ ਬਈ, ਤੂੰ ਹੁਣ ਰੈਡੀ ਆ?
ਹਾਂਜੀ, ਹਾਂਜੀ।
ਤੋ ਲਓ ਜੀ, ਇੱਧਰ ਸਾਡੇ ਕੱਪੜੇ ਧੋ ਹੋ ਗਏ ਤੇ ਹੁਣ ਮੇਰੀ ਗੱਲ ਸੁਣ, ਤੂੰ ਸੁੱਕਣੇ ਪਾ ਦੂੰਗੀ ਆ, ਮੈਂ ਕੱਢ ਤੇ ਬਾਲਟੀ 'ਚ। ਹੈਂ, ਤੇ ਹੁਣ ਮੈਂ ਜਾ ਆਵਾਂ, ਮਨਿੰਦਰ ਨੂੰ ਛੱਡ ਆਵਾਂ। ਚਲੋ ਠੀਕ ਆ ਜੀ, ਮਿਲਦੇ ਆਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।